ਬਾਪੂ, ਬਾਪੂ।
ਓ। ਕੀ ਹੋਇਆ?
ਅੱਜ ਤਾਂ ਬੜਾ ਬੜਾ ਕੰਮ ਹੋ ਗਿਆ ਸੀ।
ਹਾਂ।
ਮੈਂ ਤਾਂ ਮਸਾਂ ਬਚਿਆ ਅੱਜ।
ਉਹ ਦੱਸ ਤਾਂ ਦੇ ਫਿਰ ਕੀ ਹੋ ਹੋ ਕੀ ਗਿਆ?
ਬਾਬਾ, ਜਦੋਂ ਮੈਂ ਕੰਮ ਨਹੀਂ ਕਰਨ ਗਿਆ ਸੀਗਾ ਮਿਸਤਰੀ ਨਾਲ, ਉੱਥੇ ਲੈਟਰ ਡਿੱਗ ਪਿਆ।
ਹਾਂ। ਅੱਛਾ। ਉਹ ਤੇਰਾ ਭਲਾ ਹੋ ਜੇ, ਤੇਰੇ ਤਾਂ ਨੀ ਛੱਤ ਛੁੱਟ ਵੱਜੀ ਕਿਤੇ?
ਮੈਂ ਤਾਂ ਬਚ ਗਿਆ, ਜਿਹੜੇ ਨਾਲ ਦੇ ਸੀਗੇ ਸੱਤ ਮੁੰਡੇ ਸਾਰੇ ਹੀ ਮਰ ਗਏ।
ਹਾਂ। ਉਹ ਤੇਰਾ ਬੇੜਾ ਵੇ, ਜੇ ਰੱਬ ਬਚਾ ਤਾਂ ਤੂੰ ਤਾਂ ਬਚ ਗਿਆ।
ਮੈਂ ਤਾਂ ਬਚ ਗਿਆ, ਮੈਂ ਤਾਂ ਬੀੜੀ ਪੀਣ ਨਿਕਲਿਆ ਹੀ ਬਾਹਰ ਤੇ ਤਾਂ ਬਚ ਗਿਆ, ਸਾਰੇ ਮਰ ਗਏ ਬਾਕੀ।
ਓਹੋ, ਚੱਲ ਛੱਤ ਫੇਰ ਤਾਂ ਨੀ ਵੱਜੀ ਤੇਰੇ ਕਿਤੇ?
ਬਚ ਗਿਆ ਬਾਪੂ, ਅੱਜ ਤਾਂ ਐ ਮੰਨ ਕੇ ਚੱਲ ਕੋਈ ਚੰਗਾ ਕੀਤਾ ਸੀ ਤਾਂ ਮੂਹਰੇ ਆ ਗਿਆ ਮੇਰੇ ਕੋਈ।
ਚੱਲ ਚੱਲ ਚੱਲ, ਸ਼ੁਕਰ ਆ ਪ੍ਰਮਾਤਮਾ ਵਾਹਿਗੁਰੂ ਤੇਰਾ ਸ਼ੁਕਰ ਆ, ਵਾਹਿਗੁਰੂ ਤੇਰਾ ਸ਼ੁਕਰ ਹੈ।
ਤੇਰੇ ਚੰਗੇ ਕੀਤੇ ਅੱਜ ਕੋਈ ਮੂਹਰੇ ਆ। ਹਾਂ, ਅੱਜ ਤਾਂ ਕੋਈ ਚੰਗਾ ਕਰਮ ਕੀਤਾ ਮੂਹਰੇ ਆ ਗਿਆ।
ਹਾਂ, ਛੱਤ ਛੱਤ ਛੁੱਟ ਨਹੀਂ ਵੱਜੀ ਬੱਚ।
ਮੈਂ ਬਚ ਗਿਆ ਬਾਪੂ, ਬਾਜਾ ਬਚ ਗਿਆ ਜਾ, ਮੈਂ ਤਾਂ ਬਾਹਰ ਸੀਗਾ।
ਹਾਂ। ਅੱਛਾ।
ਜਿਹੜੇ ਲਾਈਟਰ ਡਿੱਗਿਆ ਉਹ ਤਾਂ ਤੇਰੇ ਅੰਦਰ ਸੀਗੇ ਕੰਮ ਕਰੀ, ਮੈਂ ਤਾਂ ਬੀੜੀ ਪੀਣ ਬਾਹਰ ਆ ਗਿਆ ਸੀਗਾ।
ਅੱਛਾ।
ਹਾਂ।
ਚੱਲ ਫਿਰ ਬਚ ਗਈ ਜਾਨ, ਬਚ ਗਈ ਭੈਣ ਦੀ ਲੱਕੜ।
ਜਾਨ ਬਚ ਗਈ, ਜਾਨ।
ਛੱਤ ਛੋਟਾ ਉਹ ਡਾਕਟਰ ਤੋਂ ਟੀਕਾ ਟੂਕਾ ਲਵਾ ਦੇ ਆਪਣਾ।
ਠੀਕ ਹੈ, ਮੈਂ ਘਬਰਾਹਟ ਹੋ ਗਈ ਸੀ ਬਾਹਰ ਹੀ ਟੀਕਾ ਟੂਕਾ ਲਵਾ ਲਿਆ।
ਹਾਂ, ਲਵਾ ਲਿਆ ਟੀਕਾ? ਲਵਾ ਲਿਆ ਟੀਕਾ ਲਵਾ ਲਿਆ, ਚੱਲ ਠੀਕ ਹੈ।
ਹਾਂ, ਟੀਕਾ ਟੀਕਾ ਲਵਾ ਲਿਆ।
ਤੇ ਉਹਨਾਂ ਦਾ ਵੀ ਮਾੜਾ ਹੀ ਹੋਇਆ ਪਤੰਦਰਾ ਫਿਰ ਤਾਂ ਯਾਰ, ਹਨਾ ਹੋਈ।
ਤੂੰ ਐ ਭੂਤ ਹੋਇਆ ਤਾਂ ਮਾੜੀ ਤੇ ਪਰ ਐ ਵੀ ਪੰਜਾਬ ਸਰਕਾਰ ਨੇ ਉਹਨੂੰ ਭਗਵੰਤ ਮਾਨ ਨੇ ਦਸ ਲੱਖ ਰੁਪਏ ਤਾਂ ਉਹਦੇ ਕੋਲੋਂ ਕਹਿਤਾ ਬੰਦੇ ਮਗਰ ਤੇ ਦਸ ਲੱਖ ਠੇਕੇਦਾਰ ਦਊਗਾ ਉਹਦੇ ਕੋਲੋਂ।
ਹਾਂ। ਅੱਛਾ। ਉਹ ਤੇਰਾ ਭਲਾ ਹੋ ਜੇ, ਤੈਨੂੰ ਕਿੱਦੇ ਦਾ ਕਹਿੰਦਾ ਸੀ ਬੀੜੀ ਛੱਡ ਦੇ, ਛੱਡ ਦੇ ਬੀੜੀ, ਅੱਜ ਸਾਡੇ ਕੰਮ ਤੇ ਮੰਨਦਾ ਤਾਂ ਤੂੰ ਵੀ ਸੀ।
ਉਹ ਬਾਪੂ ਯਾਰ ਮੈਨੂੰ ਮਾਰ ਕੇ ਆ ਯਾਰ, ਉਹੀ ਗੱਲ ਮੈਂ ਤਾਂ ਮੈਂ
ਉਹ ਤੇਰਾ ਬੇੜਾ ਬਹਿ ਜੇ, ਤੂੰ ਸਾ- ਸਾਨੂੰ ਸਾਨੂੰ ਨਾ ਬਦਲਣ ਦਿਓ ਤੁਸੀਂ, ਸਾਨੂੰ ਸਾਡੇ ਕੰਮ ਸਾਡੇ ਕੰਮ ਆ ਜਾਂਦੇ ਅੱਜ, ਸਾਨੂੰ ਸਾਨੂੰ ਨਾ ਕੰਮ ਕੰਮ ਕਰ ਦਿਓ ਤੁਸੀਂ।
ਮੈਂ ਤੇਰੇ ਕੋਲ ਆਇਆ ਵੀ ਮੈਂ ਮਿਲਦਾ ਜਾ ਕੇ। ਉਹ ਬੱਸ ਬਾਪੂ ਯਾਰ, ਤੂੰ ਤਾਂ ਮਾਰ ਕੇ ਰਾਜੀ ਆ, ਮੈਂ ਤਾਂ ਮਸਾਂ ਤੇਰੇ ਕੋਲ ਆਇਆ ਭੱਜ ਕੇ ਤੋਂ।
ਹਾਂ, ਆਪਾਂ ਤੂੰ ਤਾਂ ਊਂ ਵੀ ਮੰਨਦਾ ਸਾਰਾ ਦਿਨ ਬੀੜੀਆਂ ਪੀਣਾ ਤੂੰ।
ਲੈ ਬਸ ਯਾਰ ਬਾਪੂ।
ਹਾਂ।